ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਛੋਟੇ ਸੰਧੂ ਬਾਈ ਦੇ ਭਰਾ ਇਹ, ਠੀਕ ਹੈ ਨਾ, ਜ਼ਿਲ੍ਹਾ ਇਹਨੂੰ ਪੈਂਦਾ ਬਠਿੰਡਾ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਮਨਿੰਦਰ ਬਾਈ।
ਪਿੰਡ?
ਸੰਧੂ ਖੁਰਦ ਬਾਈ।
ਜ਼ਿਲ੍ਹਾ?
ਬਠਿੰਡਾ ਬਾਈ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਵੈੜ ਬਾਈ ਦੂਜਾ ਸੂਆ ਸੂਈ ਆ।
ਹਾਂਜੀ।
ਤੇ ਬੱਚਾ ਮਗਰ ਬੱਚਾ ਦਿੱਤਾ ਇਹਨੇ।
ਹਾਂਜੀ।
ਤੇ ਕੱਲ ਸ਼ਾਮ ਨੂੰ ਸੂਈ ਸੀ ਬਾਈ।
ਠੀਕ ਹੈ ਜੀ। ਦੁੱਧ ਬਾਈ ਬੋਲਾ?
ਦੁੱਧ ਬੋਲਾ ਬਾਈ ਆਪਾਂ ਕੱਲ ਕੱਢਤਾ ਸੀਗਾ।
ਅੱਛਾ ਜੀ।
1.5 2 ਕਿਲੋ।
ਹਾਂਜੀ।
ਤੇ 2.5-3 ਕਿਲੋ ਅੱਜ ਕਰਤਾ।
ਰੇਟ ਭਰਾ ਜਾਇਜ਼ ਜਮਾ ਖਿੱਚ ਕੇ ਜੀ।
ਰੇਟ ਬਾਈ ਬਸ ਪੂਰਾ ਖਿੱਚ ਕੇ ਆ ਜੀ, ਹਾਂ ਨਹੀਂ 48,000 ਰੁਪਏ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ, ਲੇਵਾ ਬਹੁਤ ਸੋਹਣਾ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਧਾਰਾਂ ਮਾਰ ਕੇ ਦਿਖਾ ਦਾਂਗੇ ਬਾਈ ਜੀ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨੀ। ਮਾਰ ਦੋ ਵੀਰੇ ਤਾਂ।
ਬਾਕੀ ਇੱਕ ਬੇਨਤੀ ਹੈ ਥੋੜੀ ਜੀ।
ਹਾਂਜੀ।
ਵੀ ਕੋਈ ਬੰਦਾ ਥਣਾਂ ਇਹਦੀ ਨਾ ਮੰਨੇ ਸਿੰਗਾਂ ਦੀ ਬਾਈ।
ਠੀਕ ਹੈ ਜੀ।
ਜੇ ਸਿੰਗਾਂ ਦਾ ਕਿਸੇ ਨੂੰ ਵਹਿਮ ਹੋਊ, ਤੁਹਾਡੀ ਵੀਡੀਓ 'ਚ ਔਨ ਰਿਕਾਰਡ ਕਹਿੰਦੇ ਆ।
ਹਾਂਜੀ।
ਆਪਣੀ ਜ਼ਿੰਮੇਵਾਰੀ ਹੈ ਜੇ ਕੋਈ ਕਹੇ ਵੀ ਸਾਡੇ ਟੱਕਰ ਮਾਰਦੀ ਹੈ ਸਿੰਗਾਂ ਦੀ।
ਠੀਕ ਹੈ ਜੀ।
ਸਿੰਗਾਂ ਦਾ ਮਾੜੇ ਮੋਟੇ ਸਿੰਗਾਂ ਦੇਖ ਲਓ।
ਹਾਂਜੀ ਹਾਂਜੀ।
ਕੋਈ ਬੰਦਾ ਵਹਿਮ ਨਾ ਮੰਨੇ, ਆਪਾਂ ਲਾਂਭਾ ਝੱਲਾਂਗੇ ਸਿੰਗਾਂ ਦਾ।
ਠੀਕ ਹੈ ਜੀ।
ਬਾਕੀ ਦੁੱਧ ਵਗੈਰਾ ਥਣ ਵਗੈਰਾ ਦੀ ਅਗਲਾ ਆਪਦੀ ਤਸੱਲੀ ਕਰਕੇ ਲੈ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂ।
ਮਾਰ ਦੋ ਬਾਈ ਧਾਰਾਂ ਦੀ ਮਾਰਨੀ।
ਹਾਂ, ਧਾਰਾਂ ਮਾਰ ਦਿੰਦੇ ਆ ਬਾਈ।
ਨਿਆਣਾ ਪਾਉਣਾ ਆਪਣਾ?
ਨਹੀਂ ਬਾਈ, ਨਿਆਣਾ ਪਾਉਣ ਦੀ ਲੋੜ ਹੀ ਨਹੀਂ, ਆ ਦੇਖੋ।
ਠੀਕ ਹੈ ਜੀ।
ਠੰਡੀ ਸੀਲ ਆ ਬਾਈ, ਮਤਲਬ ਹੀ ਨਹੀਂ ਕੋਈ।
ਲਓ ਜੀ।
ਆ ਲਓ ਜੀ।
ਚੈੱਕ ਕਰ ਸਕਦੇ ਭਰਾ, ਲਓ ਜੀ। ਠੀਕ ਹੈ ਜੀ।
ਗੰਨੇ ਵਾਂਗੂ ਵਰਦੀ ਆ ਬਾਈ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ, ਕਰਮਾਂ ਵਾਲੀ ਦਾ ਕੱਦ ਬੈੱਡ ਸੋਹਣਾ। ਤੋੜ ਦੋ ਭਰਾ।
ਹਾਂਜੀ, ਤੋਰ ਕੇ ਦਿਖਾ ਦਿੰਦੇ।
ਲਓ ਜੀ, ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਛੋਟਾ ਸੰਧੂ ਵੱਜਦਾ ਬਾਈ ਇਹ ਨਾ, ਹਨਾ ਬਾਈ? ਛੋਟਾ ਸੰਧੂ ਹੈ ਇਹ?
ਹਾਂਜੀ ਹਾਂਜੀ, ਸੰਧੂ ਖੁਰਦ ਬਾਈ ਜੀ।
ਹਾਂ, ਜ਼ਿਲ੍ਹਾ ਬਰਨਾਲਾ ਪੈਂਦਾ ਇਹਨੂੰ, ਹਨਾ?
ਜ਼ਿਲ੍ਹਾ ਨਹੀਂ, ਬਠਿੰਡਾ ਜੀ।
ਅੱਛਾ, ਸੌਰੀ, ਜ਼ਿਲ੍ਹਾ ਬਠਿੰਡਾ ਉਹਨੂੰ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ। ਹਾਂ।
ਦੂਜੇ ਵੱਡੇ ਸੰਧੂ ਨੂੰ ਬਰਨਾਲਾ ਪੈਂਦਾ।
ਹਾਂਜੀ ਹਾਂ।
ਠੀਕ ਹੈ ਜੀ। ਲਓ ਭਰਾ।
ਹਾਂ।
ਇਹਨੂੰ ਪੈ ਜਾਂਦਾ ਬਠਿੰਡਾ।
ਵੈੜ ਦੀ ਕੋਈ 19 21 ਨਹੀਂ ਬਾਈ, ਆਪਾਂ ਬਸ ਲਾਂਭਾ ਝੱਲਾਂਗੇ ਸਿੰਗਾਂ ਸੁੰਗਾਂ ਤੋਂ, ਕੋਈ ਬੰਦਾ ਵਹਿਮ ਨਾ ਮੰਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਸ ਆਪਾਂ ਹਾਂ ਨਾ ਵਾਲਾ ਰੇਟ ਹੀ ਰੱਖਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬੱਚਾ ਮਗਰ ਬੱਚਾ ਜੀ ਇਹਦੇ।
ਠੀਕ ਹੈ ਜੀ।
ਜੇਰ ਦੀ ਹੋਰ ਸਾਰੀ ਆਪਣੀ ਫੁੱਲ ਗਾਰੰਟੀ ਆ ਬਾਈ।
ਬੱਚਾ ਬੱਸਾ, ਠੀਕ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਗਾਂ, ਠੀਕ ਹੈ ਥਾਂ।
ਐ ਵੀ ਤੁਹਾਡੇ ਚੈਨਲ ਦੇ ਉੱਤੇ ਆਪਾਂ ਵੀਡੀਓ ਪਹਿਲਾਂ ਹੀ ਪਾਈ ਹੈ ਜੀ, ਹਨਾ?
ਹਾਂਜੀ ਹਾਂਜੀ।
ਕਿ ਆਪਣਾ ਜੈਨੂਇਨ ਰੇਟ ਆ ਤੇ ਆਪਣੇ ਪਸ਼ੂ ਬਹੁਤ ਵਧੀਆ ਵਿਕ ਜਾਂਦੇ ਆ।
ਠੀਕ ਹੈ ਜੀ, ਠੀਕ।
ਹਾਂਜੀ ਹਾਂ, ਵੀ ਜਾਨੀ ਕੋਈ ਲਾਂਭੇ ਵਾਲੀ ਗੱਲ ਨਹੀਂ ਹੋਊ ਨਾ ਸੋਨੂੰ ਨਾ ਸਾਨੂੰ।
ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ ਬਾਈ, ਦੂਜੀ ਦੱਸੋ ਵੈੜ ਦੀ।
ਹਾਂਜੀ ਬਾਈ, ਦੂਜੀ ਵੈੜ ਹੈਗੀ ਹੈ ਜੀ ਬਾਈ, ਦੂਜਾ ਸੂਆ ਸੂੰਦੀ।
ਹਾਂਜੀ।
ਇਹ ਬਾਈ ਹਫਤੇ ਪਲੱਸ 10 ਦਿਨ, ਯਾਨੀ ਕੱਚੀ ਆ, ਹਫਤੇ ਤੋਂ 10 ਦਿਨਾਂ ਦੀ।
ਠੀਕ ਹੈ ਜੀ।
ਹਫਤਾ ਲਾ ਲੇ ਕੋਈ, 10 ਦਿਨ ਲਾ ਲੇ, ਦੂਜਾ ਸੂਆ ਸੂੰਦੀ ਹੈ।
ਹਾਂਜੀ।
ਠੀਕ ਹੈ ਜੀ, ਠੰਡੀ ਸੀਲ ਇਹ ਵੀ ਪੂਰੀ ਹੈ ਜੀ, ਕੋਈ ਐ ਚੱਕਰ ਵਾਲੀ ਗੱਲ ਨਹੀਂ। ਇਹਦੇ ਵੀ ਥਣ ਪੂਰਾ ਵਧੀਆ ਲੱਗਿਆ ਵਗਾ।
ਠੀਕ ਹੈ।
ਯਾਨੀ 10 ਦਿਨਾਂ ਦੀ ਕੱਚੀ ਹੈ ਜੀ, ਗੱਭਣ ਵੈੜ ਹੈ ਜੀ।
ਠੀਕ ਹੈ, ਰੇਟ?
ਰੇਟ ਇਹ ਵੀ 48,000 ਦੀ ਦੇ ਦਾਂਗੇ ਜੀ।
ਲੋ ਭਰਾ।
ਹਾਂਜੀ ਹਾਂ, ਬਸ।
48,000 ਦੀ ਵੀ। ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਾ, ਮੁੱਠੀ ਵਾਲਾ ਥਣ।
ਹਾਂ।
ਕੱਦ ਬੈੱਡ ਸੁੱਖਣਾ ਸੋਹਣਾ। ਰੇਟ ਇਹਦਾ ਵੀ 48,000 ਬਾਈ, ਤੋਰ ਦੋ ਇਹਨੂੰ ਵੀ।
ਹਾਂਜੀ, ਗਰਮੀਆਂ ਦੇ ਦੋਨੇ ਬੈੜਾਂ ਤੋਹਫੇ ਹੀ ਹੈ ਜੀ ਬਾਈ ਜੀ ਆਪਣੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂ, ਗਰਮੀ ਝੱਲਣ ਵਾਲੀਆਂ ਦੋਨੇ ਬੈੜਾਂ।
ਹਾਂਜੀ।
ਹਾਂਜੀ ਹਾਂ।
ਠੀਕ ਹੈ ਜੀ। ਲੋ ਭਰਾ, ਇਹ 10 ਦਿਨਾਂ ਦੀ ਕੱਚੀ ਆ। ਕੱਦ ਬੈੱਡ ਸੁੱਖਣਾ ਸੋਹਣਾ ਕਰਮਾਂ ਵਾਲੀ ਦਾ। ਲਓ ਜੀ।
ਪਲੀ ਪੁਲੀ ਵੀ ਪੂਰੀ ਹੈ ਬਾਈ, ਇਹ ਜਾਨ ਜੰਦ ਬੈੜ ਚ ਪੂਰੀ ਆ।
ਠੀਕ ਹੈ ਜੀ, ਠੀਕ।
ਹਾਂਜੀ ਹਾਂ।
ਮੋੜ ਦਿਓ ਜੀ, ਮੋੜ ਦਿਓ। ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਠੀਕ ਹੈ।
ਹਾਂ।
ਲੈ ਚਲੋ ਭਰਾ। ਲੋ ਜੀ, ਪਿੰਡ ਸੰਧੂ, ਜ਼ਿਲ੍ਹਾ।
ਜੇ ਕੋਈ ਜੋੜਾ ਲਊਗਾ ਜੀ ਇਕੱਠਾ ਬਾਈ, ਤਾਂ ਉਹਦੇ ਵਿੱਚ ਅਗਲੇ ਦਾ ਵਧੀਆ ਮਾਨਤਾਨ ਕਰ ਦਾਂਗੇ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ, ਜੋੜਾ ਲਊ ਬੰਦਾ ਇਕੱਠੀਆਂ, ਆਪਾਂ ਮਾਨਤਾਨ ਕਰ ਦਾਂਗੇ, ਭੇਜਣ ਦੀ ਸੁਵਿਧਾ ਹੈਗੀ ਆ।
ਹਾਂਜੀ, ਹਾਂਜੀ।
ਬਾਕੀ ਇੱਕ ਬੇਨਤੀ ਜ਼ਰੂਰ ਆ, ਸਿੰਗਾਂ ਦੀ ਆਪਣੀ ਫੁੱਲ ਗਾਰੰਟੀ ਆ, ਬਾਕੀ ਬੰਦਾ ਆਪਣੇ ਘਰੇ ਆ ਕੇ ਤਸੱਲੀ ਕਰਕੇ ਲੈ ਜੇ, ਗੇਟੋਂ ਬਾਹਰ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਹੈ ਜੀ।
ਉਹ ਬੈੜ ਕੋਈ ਟੱਕਰ ਮਾਰਦੀ, ਅਗਲਾ ਆਪਾਂ ਨੂੰ ਲਾਂਭਾ ਦੇਊਗਾ, ਤੁਹਾਡੀ ਵੀਡੀਓ 'ਚ ਕਹਿੰਦੇ ਆ।
ਹਾਂਜੀ।
ਆਪਣੀ ਹੋਊਗੀ, ਆਪਣੇ ਘਰੇ ਮੋੜ ਕੇ ਬੰਨ ਜੇ।
ਠੀਕ ਹੈ।
ਵੀ ਪਸ਼ੂ ਕੱਲ ਬੰਦਾ ਡਰ ਜਾਂਦਾ ਨਾ ਵੀ ਬੈੜ ਦੇ ਸਿੰਗ ਹੈ ਜੀ।
ਠੀਕ ਹੈ ਜੀ।
ਸਿੰਗਾਂ ਦਾ ਯਾਨੀ ਕੋਈ ਲਾਂਭਾ ਨਹੀਂਗਾ, ਦੇਖੋ ਪੂਰੀ ਠੰਡੀ ਸੀਲ ਬੱਚੀ ਹੈ ਜੀ, ਐਂ ਬੰਦਾ ਕਹਿ ਨਹੀਂ ਸਕਦਾ।
ਠੀਕ ਹੈ। ਠੀਕ ਹੈ, ਬਾਕੀ ਤਾਂ ਲੇਵਾ ਦੇਖਦਾ ਜੀ ਤੁਹਾਨੂੰ।
ਹਾਂ, ਲੇਵਾ ਦਾ ਬਾਈ ਕੁਆਲਿਟੀ ਤਾਂ ਤੁਹਾਡੇ ਸਾਹਮਣੇ ਹੀ ਆ ਹਨਾ।
ਹਾਂਜੀ, ਹਾਂਜੀ।
ਮਾਮੂਲੀ ਗੱਲ ਆ 15 ਕਿਲੋ ਦੁੱਧ ਪਾਉਣਾ ਤਾਂ ਬੈੜ ਹਾਂਜੀ ਹਾਂਜੀ ਬਾਈ।
ਸਿੰਘਾਂ ਨੇ ਕਿਹੜਾ ਦੁੱਧ ਦੇਣਾ ਹਨਾ। ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨੇ ਜਰੂਰ ਕਨੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.